ਨੇ? ਇੱਕ ਬੰਦਾ ਪਹੁੰਚ ਵੀ ਗਿਆ। ਹਾਂਜੀ, ਕੌਣ ਸੱਜਣ ਆ ਗਏ ਨੇ ਲਾਈਵ ਦੇ ਵਿੱਚ? ਹਾਲ ਚਾਲ ਨੇ ਸਭ ਦੇ? ਸੁਣਾਓ, ਕਿਵੇਂ ਹੋ? ਕੰਮ ਧੰਦੇ ਨਿਬੇੜ ਦਿੱਤੇ? ਗੱਲਾਂ ਬਾਤਾਂ। ਲਾਈਵ ਨੂੰ ਕਰ ਲਿਓ ਸ਼ੇਅਰ। ਸੱਜਣ ਆ ਗਏ। ਹੋਰ ਬਈ, ਕੀ ਹਾਲ ਚਾਲ ਹੈ ਮਿੱਤਰੋ? ਆਓ, ਕੌਣ ਕੌਣ ਲਾਈਵ ਦੇ ਵਿੱਚ ਜੁੜਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਵੰਜਾ ਜਣੇ ਹੋ ਗਏ ਜੀ। ਕੌਣ ਕੌਣ ਦੇਖ ਰਿਹਾ ਲਾਈਵ? ਆਵਾਜ਼ ਆ ਰਹੀ ਠੀਕ, ਦੱਸਿਓ ਕਮੈਂਟ ਕਰਕੇ। ਇੱਕ ਸੌ ਦਸ ਹੋ ਗਏ। ਹੋਰ YouTube family, ਹੋਰ ਸਭ ਦੇ ਹਾਲ ਚਾਲ ਠੀਕ ਨੇ? ਯਾਰ ਅਨਮੁੱਲੇ ਸੱਤ ਸੌ ਛਿਆਸੀ, ਹੈਲੋ, ਹਾਂਜੀ, ਕੀ ਹਾਲ ਚਾਲ ਨੇ ਸੱਤ ਸੌ ਛਿਆਸੀ ਜੀ? ਅਹ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ? ਹੋਰ ਸੁਣਾਓ? ਬਾਕੀ ਯਾਰ ਅਨਮੁੱਲੇ ਹੁੰਦੇ ਨੇ। ਹਾਂ, ਤੇ ਆਪਾਂ ਕਿੱਥੋਂ ਬਿਲੋਂਗ ਕਰਦੇ ਜੀ? ਠੀਕ ਨੇ ਜੀ। ਚਲੋ ਬਾਬਾ ਠੀਕ ਰੱਖਿਆ ਨਾ ਸਭ ਦੇ। ਕਿੱਥੋਂ ਬਿਲੋਂਗ ਕਰਦੇ ਵੀਰ ਆਪਾਂ? ਕਮੈਂਟ ਕਰਕੇ ਦੱਸ ਦਿਆ ਕਰੋ, ਠੀਕ ਹੈ ਨਾ? ਏਦਾਂ ਪਤਾ ਨਹੀਂ ਲੱਗਦਾ ਹੁੰਦਾ ਕੋਈ। ਹੋਰ ਕਿਹੜਾ ਕਿਹੜਾ ਮੇਰਾ ਵੀਰ ਜੁੜਿਆ ਹੋਇਆ ਲਾਈਵ ਦੇ ਵਿੱਚ? ਕੌਣ ਕੌਣ ਲਾਈਵ ਦੇਖ ਰਿਹਾ? ਇੱਕ ਸੌ ਪੰਦਰਾਂ ਦੇਖ ਰਹੇ ਨੇ। ਤੇ ਕਿੰਨੇ ਕਿੰਨੇ ਲਾਈਕ ਕਰਤਾ? ਲਾਈਕ ਵਾਲਾ ਬਟਨ ਵੀ ਦੱਬ ਦਿਓ। ਮੈਸੇਜ ਡਿਲੀਟ ਕਰਤੇ ਬਾਈ, ਕਿਆ ਗੱਲ ਹੋ ਗਈ ਭਾਈ? ਡਿਲੀਟ ਕਰਤੇ ਹੋਏ।
ਸਦਾਮ ਵਾਜਿਦ, ਸਲਾਮ ਸਲਾਮ ਨਨਕਾਣਾ ਸਾਹਿਬ ਸੇ। ਬਾਜੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਨਮਸਤੇ। ਬਹੁਤ ਬਹੁਤ ਸ਼ੁਕਰ ਆ ਤੁਹਾਡਾ ਬਾਈ, ਨਨਕਾਣਾ ਸਾਹਿਬ ਤੋਂ ਤੁਸੀਂ ਸਾਨੂੰ ਯਾਦ ਕਰਾ ਦਿੰਦੇ ਹੋ ਨਾ, ਬਹੁਤ ਮਿਹਰਬਾਨੀ ਆ। ਤੇ ਅੱਲਾ ਆਪਣੇ ਤੇ ਰਹਿਮਤਾਂ ਬਣਾ ਕੇ ਰੱਖੇ ਨਾ ਪੂਰੀਆਂ, ਸਾਨੂੰ ਨਨਕਾਣਾ ਸਾਹਿਬ ਯਾਦ ਕਰਾ ਦਿੰਦੇ ਹੋ। ਇਹ ਨਨਕਾਣਾ ਸਾਹਿਬ ਕਰਕੇ ਕਿਸੇ ਨੇ ਲਿਖਿਆ ਸੀ ਨਾ ਸਾਡੇ ਤੋਂ, ਤੁਸੀਂ ਨਨਕਾਣਾ ਸਾਹਿਬ ਤੋਂ ਬੋਲਦੇ ਹੋ ਨਾ? ਸਾਡੇ ਭਾਰਤ ਦੇ ਕਿਸੇ ਨੇ ਗਾਇਆ ਸੀ, ਮੇਰੇ ਚੇਤੇ ਨਹੀਂ, ਕਹਿੰਦੇ ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਇਹ ਨਨਕਾਣਾ
ਸਾਹਿਬ ਕਰਕੇ ਗਾਇਆ ਸੀਗਾ, ਕਿਉਂਕਿ ਸਾਡੇ ਬਾਬਾ ਨਾਨਕ, ਗੁਰੂ ਨਾਨਕ ਜੀ ਉਹ ਵੀ ਪਾਕਿਸਤਾਨ ਤੋਂ ਸੀਗੇ, ਹਨਾ। ਜਿਉਂਦੇ ਵਸਦੇ ਰਹੋ ਬਾਈ, ਬਾਬਾ ਮਿਹਰ ਕਰੇ ਤੁਹਾਡੇ ਤੇ। ਹੋਰ ਸੁਣਾਓ, ਕੀ ਹਾਲ ਚਾਲ ਨੇ? ਕਿੱਦਾਂ ਦਾ ਹੈਗਾ ਮੌਸਮ ਤੁਹਾਡੇ ਬਾਈ? ਹੋਰ ਕਿਹੜਾ ਕਿਹੜਾ ਵੀਰ ਜੁੜਿਆ ਬਾਈ, ਦੱਸਿਓ ਕਮੈਂਟ ਕਰਕੇ। ਆਵਾਂਗੇ, ਜ਼ਰੂਰ ਆਵਾਂਗੇ ਜੀ ਮਹਾਰਾਜ, ਜ਼ਰੂਰ ਆਵਾਂਗੇ, ਦਰਸ਼ਨ ਕਰਨ ਆਵਾਂਗੇ। ਬਸ ਜਦੋਂ ਪਾਸਪੋਰਟ ਤੇ ਉਹਨੇ ਮੋਹਰ ਲਾਤੀ, ਜ਼ਰੂਰ ਆਵਾਂਗੇ। ਲਵਪ੍ਰੀਤ ਸਿੰਘ, ਵਧੀਆ ਜੀ, ਵਧੀਆ ਜੀ। ਲਵਪ੍ਰੀਤ, ਕੀ ਹਾਲ ਨੇ ਜੀ? ਹੋਰ ਬਾਹਰ ਨੇ, ਆਪਾਂ ਅੰਦਰ, ਆਪਣੇ ਹਾਲ ਠੀਕ ਨੇ, ਹੋਰਾਂ ਦਾ ਨਹੀਂ ਆਪਾਂ ਨੂੰ। ਆਓ ਆਪਣਾ ਘੈਂਟ ਕੰਮ ਹਨਾ। ਆ ਦੇਖੋ ਪਾਇਆ ਤੁਹਾਡੇ ਸਾਹਮਣੇ, ਲੰਗਰ ਪਾਣੀ ਛਕ ਲਿਆ, ਟੈਂਕੀ ਫੁੱਲ ਹੈ ਤੇ ਤੁਹਾਡੇ ਨਾਲ ਗੱਲਾਂ ਕਰ ਰਹੇ ਹੈਗੇ। ਤੁਸੀਂ ਸੁਣਾਓ ਕਿੱਦਾਂ ਗੇ? ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ। ਅਹ ਕੀ ਕੰਮ ਕਰਦੇ ਆਪਾਂ? ਪਹਿਲਾਂ ਵੀ ਲਾਈਵ ਦੇ ਵਿੱਚ ਆਏ ਹੋ ਤੁਸੀਂ ਕਈ ਵਾਰੀ ਹਨਾ। ਲਾਈਵ ਨੂੰ ਸ਼ੇਅਰ ਕਰਿਆ ਕਰੋ, ਲਾਈਕ ਵਾਲਾ ਬਟਨ ਦੱਬਿਆ ਨਹੀਂ ਕਿਸੇ ਨੇ। ਠੀਕ ਆ, ਠੀਕ ਹੈ ਜੀ। ਲਾਈਕ ਵਾਲਾ ਬਟਨ ਵੀ ਦੱਬ ਦਿਆ ਕਰੋ। ਕਮੈਂਟ ਤਾਂ ਤੁਸੀਂ ਬਹੁਤ ਕਰਦੇ ਹੋ ਬਾਈ, ਧੰਨਵਾਦ ਤੁਹਾਡਾ। ਤੁਹਾਡੇ ਨਾਲ ਹੀ ਚੱਲ ਰਿਹਾ ਕੰਮ ਹਨਾ। ਹੋਰ ਕੰਮ ਧੰਦੇ ਠੀਕ ਹੈ? ਕੀ ਕਰਦੇ ਹੁੰਦੇ ਹੋ ਤੁਸੀਂ ਬਾਈ? ਹਾਂਜੀ, ਜਿਨ੍ਹਾਂ ਨੇ ਲਾਈਕ ਨਹੀਂ ਕੀਤਾ, ਲਾਈਕ ਵਾਲਾ ਬਟਨ ਵੀ ਜ਼ਰੂਰ ਦੱਬ ਦਿਓ। ਲਵਪ੍ਰੀਤ ਨੇ ਵੀ ਨਹੀਂ ਕੀਤਾ ਹਾਲੇ।
ਹੋਰ ਕਿਹੜੇ ਕਿਹੜੇ ਭਰਾ ਜੁੜੇ ਨੇ ਲਾਈਵ ਦੇ ਵਿੱਚ ਬਾਈ? ਹੋਰ ਸਭ ਦੀਆਂ ਸਿਹਤਾਂ ਠੀਕ ਨੇ? ਤੇ ਸਦਾ ਭਾਈ, ਜਿੱਦੇ ਬਾਬੇ ਨਾਨਕ ਨੇ ਪਾਸਪੋਰਟ ਤੇ ਠੱਪਾ ਲਾਤਾ ਨਾ, ਬਸ ਉਦੋਂ ਹੀ ਆ ਜਾਂਗੇ, ਉਹ ਤੋਂ ਬਗੈਰ ਨਹੀਂ ਆਇਆ ਜਾਂਦਾ ਹੈਗਾ। ਹੋਰ ਸਾਰੇ ਕੰਮ ਧੰਦੇ ਵਧੀਆ ਚੱਲ ਰਹੇ ਨੇ? ਹੋਰ ਨਵੇਂ ਕਿਹੜੇ ਕਿਹੜੇ ਵੀਰ ਆ ਗਏ ਲਾਈਵ ਦੇ ਵਿੱਚ, ਕਮੈਂਟ ਕਰਕੇ ਦੱਸਿਓ। ਹੋਰ ਸਾਰੇ ਠੀਕ ਹੋ? ਹਾਂਜੀ। ਲਵਪ੍ਰੀਤ, ਦੱਸਿਆ ਨਹੀਂ ਕਿੱਥੋਂ ਜੁੜੇ ਹੋ ਤੁਸੀਂ। ਅੱਜ ਦਾ ਕਿੱਦਾਂ ਦਾ ਮੌਸਮ ਆ ਤੁਹਾਡੇ ਏਰੀਆ ਦਾ? ਜਿੱਥੋਂ ਜਿੱਥੋਂ ਵੀ ਜੁੜੇ ਆ, ਦੱਸਿਓ ਕਿੱਦਾਂ ਦਾ ਮਾਹੌਲ ਆ ਮੌਸਮ ਦਾ? ਹੋਰ ਸਭ ਦੇ ਕੰਮ ਧੰਦੇ ਠੀਕ ਹੈਗੇ? ਇੱਕ ਸੌ ਬਿਆਲੀ। ਹੋਰ ਸਭ ਠੀਕ ਠਾਕ ਹੋ ਬਾਈ? ਲਵਪ੍ਰੀਤ ਕਿੱਧਰ ਤੁਰ ਗਿਆ ਬਾਈ? ਐਂ ਕਰਕੇ ਪਤਾ ਨੀ ਕਿੱਧਰ ਭੱਗ ਗਿਆ। ਡੈਵਲ ਹੈਲਪ ਹੋਈ। ਆਪਾਂ ਵਧੀਆ, ਚੜ੍ਹਦੀ ਕਲਾ ਭਾਈ। ਡੈਵਲ ਕਿੱਥੋਂ ਆਪਾਂ ਵੀਰ? ਮੌਜਾਂ ਨੇ ਦੇਖੋ ਤੁਹਾਡੇ ਸਾਹਮਣੇ ਲੇਟੇ ਪਏ ਹਨ। ਬਹੁਤ ਵਧੀਆ, ਤੁਸੀਂ ਸੁਣਾਓ ਕਿੱਦਾਂ ਦੇ ਹਾਲ ਨੇ ਤੁਹਾਡੇ?
ਜੰਮੂ, ਵਾਹ ਜੀ ਵਾਹ, ਜੰਮੂ। ਤੁਹਾਡਾ ਇਲਾਕਾ ਘੈਂਟ ਆ ਪੂਰਾ, ਐਨ ਵਧੀਆ। ਲੋਕ ਵੀ ਵਧੀਆ ਹੁੰਦੇ ਆ ਜੰਮੂ ਦੇ, ਬਹੁਤ ਮਤਲਬ ਘੈਂਟ ਬੰਦੇ ਆ, ਕਈ ਮਿਲੇ ਆ ਸਾਨੂੰ ਇੱਧਰ ਪੰਜਾਬ ਦੇ ਵਿੱਚ ਹੈਗੇ, ਹੁਣ ਵੀ ਆਏ ਹੋਏ ਇੱਧਰ, ਸਾਡੇ ਲਾਗੇ ਰਹਿੰਦੇ ਆ, ਵਧੀਆ ਨਾਈਸ ਨੇ। ਕੀ ਕੰਮ ਕਰਦੇ ਹੋ? ਇੱਕ ਗਾਇਕ ਵੀ ਆ ਤੁਹਾਡੇ ਜੰਮੂ ਦਾ ਨਾ, ਕੀ ਨਾਮ ਸੀ ਉਹਦਾ, ਫੌਜੀ ਜਿਹੜਾ ਬਾਈ, ਫੌਜੀ ਬਾਈ ਜੰਮੂ ਦਾ ਤੁਹਾਡੇ ਦਾ, ਜਿਨ੍ਹਾਂ ਦੇ ਟੱਪੇ ਜਿਹੇ ਮਸ਼ਹੂਰ ਹੋਏ ਤੇ, ਅਜੀਬ ਜਿਹਾ ਨਾਂ ਉਹਦਾ, ਨਵਾਂ ਜਿਹਾ ਆਇਆ ਸੀ ਥੋੜਾ ਚਿਰ ਪਹਿਲਾਂ ਜੇ। ਕੀ ਕੀ ਨਾਮ ਆ ਤੁਹਾਡੇ ਜਿਹੜਾ ਮੁੰਡਾ ਨਵਾਂ ਗਾਇਕ ਜਿਹਾ ਬਣਿਆ, ਉਹ ਫੌਜੀ ਫੌਜੀ ਹੈ ਜਿਹੜਾ ਜੰਮੂ ਦਾ, ਸ਼ਾਇਦ ਕਸ਼ਮੀਰ ਦਾ ਹੋਊ ਤਾਂ। ਅੱਛਾ, ਤੁਹਾਡਾ ਨਾਮ ਨਵਾਬ ਆ, ਵਾਹ ਜੀ ਵਾਹ, ਠਾਠ ਵੀ ਨਵਾਬੀ ਆ ਫਿਰ ਤੁਹਾਡੀ। ਹੂੰ। ਕੀ ਕੰਮ ਕਰਦੇ ਹੋ? ਹਾਂ ਰਾਈਟ, ਉਹ ਕਸ਼ਮੀਰ ਦਾ, ਓਕੇ ਓਕੇ ਓਕੇ, ਸਮਝ ਗਿਆ ਮੈਂ। ਲੰਬਾ ਜਿਹਾ ਮੁੰਡਾ ਨਾ, ਫੌਜੀ ਆ ਉਹ ਮੇਰੇ ਖਿਆਲ ਦੇ ਵਿੱਚ, ਉਹ ਕਸ਼ਮੀਰ ਦਾ। ਓਕੇ, ਮੈਂ ਜੰਮੂ ਦਾ ਸਮਝੀ ਜਾਂਦਾ ਸੀਗਾ। ਤੁਸੀਂ ਕੀ ਕੰਮ ਕਰਦੇ ਹੋ? ਡਰਾਈਵਰੀ, ਵਾਹ ਜੀ ਵਾਹ। ਟਰੱਕ ਚਲਾਉਂਦੇ ਹੋ ਜਾਂ ਛੋਟੀ ਗੱਡੀ? ਇੱਕ ਡਰਾਈਵਰ ਤੇ ਜਿਵੇਂ ਟੈਕਸੀ ਚਲਾਉਂਦੇ ਹੁੰਦੇ ਨੇ ਜਾਂ ਕਿਸੇ ਦੇ ਉੱਦਾਂ ਆਪਣੇ ਕਾਰੋਬਾਰ ਹੁੰਦਾ ਕੋਈ ਵੀ ਛੋਟੀਆਂ ਗੱਡੀਆਂ ਦਾ। ਬਿਗ ਫੈਨ ਬਾਈ ਦੀਪਿਕਾ ਐਡਿਟ ਏਟੀ, ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਦੀਪਕ ਬਾਈ? ਤੇ ਡੇਵਲ ਬਿਗ ਫੈਨ, ਕਿੰਨਾ ਦੇ ਬਿਗ ਫੈਨ ਹੋ ਜੀ ਤੁਸੀਂ?
ਦੀਪਕ ਜੀ, ਦੀਪਕ ਬਾਈ ਕਿੱਥੋਂ ਆਪਾਂ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਹੋਰ ਸੁਣਾਓ, ਸਿਹਤਾਂ ਕਿੱਦਾਂ ਹੈਗੀਆਂ? ਆਪਾਂ ਹੈਗੇ ਜੀ ਪੰਜਾਬ ਤੋਂ। Thank you, thank you Deepak ji, thank you. Punjab, Punjab ਤੋਂ ਜੀ। ਤੁਹਾਡੀ ਸਪੋਰਟ ਨਾਲ ਹੀ ਗੱਡੀ ਚੱਲਦੀ ਹੈ। ਸੱਟ ਵੱਜ ਰਹੀ ਆ, ਹੁਣ ਲੇਟੇ ਪਏ ਆ ਇੱਥੇ, ਥੋੜਾ ਬੈਕ ਤੇ ਵੱਜੀ, ਤਾਂ ਹੀ ਤਾਂ ਨਹੀਂ ਆਪਾਂ ਬੈਠ ਕੇ ਲਾਈਵ ਕਰਦੇ ਹੁੰਦੇ ਆ ਨਾ। ਦੀਪਕ ਬਾਈ, ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ? ਆਪਾਂ ਵੀ ਪੰਜਾਬ ਤੋਂ, ਅਸੀਂ ਵੀ ਪੰਜਾਬ ਤੋਂ, ਸੰਗਰੂਰ ਜ਼ਿਲ੍ਹਾ ਜੀ ਆਪਣਾ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹਨੂੰ ਕਹਿਣ ਦੀ ਲੋੜ ਨਹੀਂ, ਉਹ ਹੈ ਹੀ ਜਿੰਦਾਬਾਦ ਹੈ ਬੰਦਾ ਹਨਾ, ਘੈਂਟ ਬੰਦਾ ਸੀ। ਗੋਰਾ ਸੰਧੂ, ਹਾਂਜੀ ਕਿੱਦਾਂ ਜੀ? ਬਹੁਤ ਵਧੀਆ ਜੀ, ਬਹੁਤ ਵਧੀਆ ਸੰਧੂ ਸਾਹਿਬ। ਇਹ ਵੀ ਸਾਡੇ ਫੌਜੀ ਬਾਈ ਕਸ਼ਮੀਰ ਚ ਨੇ ਬਾਈ, ਕਸ਼ਮੀਰ ਵਾਲਿਓ ਇੱਕ ਦਿਨ ਤੁਸੀਂ ਵੀ ਵੱਡੇ ਯੂਟਿਊਬਰ ਬਣੋਗੇ। ਤੁਹਾਡਾ ਧੱਕਾ ਲਾਈ ਜਾਓਗੇ ਗੱਡੀ ਨੂੰ ਭਾਈ, ਠੀਕ ਹੈ। ਵੱਡੇ ਛੋਟੇ ਤੁਸੀਂ ਜਾਣਦੇ ਹੋ, ਆਪਾਂ ਨੂੰ ਤਾਂ ਪਤਾ ਨਹੀਂ, ਜਿਹੇ ਜਿਹੇ ਹੈਗੇ ਆ ਤੁਹਾਡੇ ਸਾਹਮਣੇ ਹੁੰਦੇ ਆ ਨਾ। ਤੇ ਜਿੱਦਾਂ ਦੀ ਵੀ ਕੋਈ ਗੱਲਬਾਤ ਹੁੰਦੀ ਆ ਤੁਹਾਡੇ ਨਾਲ ਸਾਂਝੀ ਕਰ ਲਈਦੀ ਆ, ਵਿੰਗੀ ਟੇਢੀ। ਮੈਂ ਤਾਂ ਇੱਕ ਬੇਨਤੀ ਕਰਦਾ ਉਹਨਾਂ ਜਿੰਨੇ ਵੀ ਮੈਨੂੰ ਦੇਖਦੇ ਆ ਮੇਰੀ ਵੀਡੀਓਜ਼, ਵੀ ਭਰਾਵੋ ਮੈਨੂੰ ਜਿਹੜੀਆਂ ਸਾਡੇ ਵੀਡੀਓ ਦੇ ਵਿੱਚ ਕਮੀਆਂ ਹੁੰਦੀਆਂ ਨੇ, ਸਾਡੇ ਕੰਮ ਦੇ ਵਿੱਚ ਕਮੀਆਂ ਹੁੰਦੀਆਂ ਨੇ, ਬਿਲਕੁਲ ਡਾਇਰੈਕਟ ਕਹਿ ਦਿਆ ਕਰੋ, ਫੋਨ ਲਾ ਕੇ ਕਹਿ ਦਿਆ ਕਰੋ, ਆਪਣਾ ਨੰਬਰ ਵੀ ਦਿੱਤਾ ਹੋਇਆ ਨਾ। ਬਾਕੀ ਧੰਨਵਾਦ ਤੁਹਾਡਾ, ਤੁਸੀਂ ਦੇਖ ਰਹੇ ਹੋ, ਬਹੁਤ ਮਿਹਰਬਾਨੀ ਹੈ, ਜਿਉਂਦੇ ਵਸਦੇ ਰਹੋ, ਤੁਹਾਡੇ ਪਿਆਰ ਨਾਲ ਹੀ ਗੱਡੀ ਚੱਲ ਰਹੀ ਹੈ। ਇੱਕ ਮੈਂ ਧੰਨਵਾਦ ਕਰਦਾ ਤੁਹਾਡਾ ਯੂਟਿਊਬ ਵਾਲਿਆਂ ਦਾ, ਸਾਰਿਆਂ ਦਾ, ਜਿੰਨੇ ਮੈਨੂੰ ਦੇਖਦੇ ਨੇ ਹਨਾ। ਤੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਆਪਣਾ ਚੈਨਲ ਮੋਨੀਟਾਈਜ਼ ਕਰਵਾ ਦਿੱਤਾ ਸੀਗਾ, ਇਹ ਤੁਹਾਡੇ ਪਿਆਰ ਨੇ ਹਨਾ। ਪਹਿਲੇ ਬੰਦੇ ਆ ਸ਼ਾਇਦ ਆਪਾਂ ਮੰਨ ਲਓ ਬਾਰਾਂ ਦਿਨ ਕੰਮ ਕੀਤਾ ਸੀ ਆਪਾਂ ਨੇ ਫਸਟ ਟਾਈਮ, ਹਫ਼ਤੇ ਬਾਅਦ ਇਹ ਹਰ ਸੰਡੇ ਕੰਮ ਕਰਦੇ ਸੀਗੇ, ਜਿਹਦੇ ਵਿੱਚ ਤਿੰਨ ਮਹੀਨੇ ਲੱਗੇ ਮੈਨੂੰ ਹਨਾ, ਤੇ ਆਪਣਾ ਚੈਨਲ ਮੋਨੀਟਾਈਜ਼ ਹੋ ਗਿਆ ਸੀ ਬਾਈ। ਬਹੁਤ ਮਿਹਰਬਾਨੀ ਤੁਹਾਡੀ, ਜਿਉਂਦੇ ਵਸਦੇ ਰਹੋ। ਮਿਹਨਤ ਵੀ ਆਪਣਾ ਡੈਵਲ ਬਾਈ, ਪਤਾ ਕੀ ਹੈ ਨਾ, ਮਿਹਨਤ ਵੀ ਤਾਂ ਜੇ ਮਿਹਨਤ ਦੀ ਕਦਰ ਕਰਨ ਵਾਲੇ ਹੈਗੇ ਹੋ ਤੁਸੀਂ, ਠੀਕ ਆ ਨਾ। ਮਿਹਨਤ ਤਾਂ ਬਹੁਤ ਦੁਨੀਆ ਮਿਹਨਤ ਕਰਦੀ ਆ, ਆਪਾਂ ਨਹੀਂ ਕਹਿੰਦੇ, ਜਿਹੜਾ ਬੰਦਾ ਕੋਈ ਕੰਮ ਕਰ ਰਿਹਾ ਉਹ ਮਿਹਨਤ ਕਰ ਰਿਹਾ, ਠੀਕ ਆ ਨਾ ਜੀ। ਗੋਰਾ ਸੰਧੂ ਯੂਟਿਊਬ ਤੇ ਵੀ ਬਾਈ ਜੀ ਆਪਣੇ ਨੀ ਡੌਗ ਬਰੀਡਰ ਜੁੜੇ ਹੋਏ ਨੇ, ਠੀਕ ਆ ਜੀ। ਜਿਹੜੇ ਮੇਰੇ ਵੀਰ ਡੌਗ ਬਰੀਡਰ ਨੇ ਜਾਂ doglover ਨੇ, ਕਮੈਂਟ ਕਰਕੇ ਦੱਸਿਓ ਕੌਣ ਕੌਣ ਮੇਰੇ ਵੀਰ, ਦੱਸਿਓ ਕਿਹੜਾ।
ਭਰਾਵਾ ਰੱਬ ਵੀ ਤੁਹਾਡੇ ਵਿੱਚ ਹੀ ਹੈ ਨਾ। ਇੱਕ ਗੱਲ ਹੈਗੀ ਦੇਖੋ, ਜੇ ਪਰਮਾਤਮਾ ਤੁਹਾਡੇ ਅੰਦਰ ਰਹਿਮ ਰਹਿਮ ਲੈ ਕੇ ਆਉਂਦਾ ਹਨਾ, ਤਾਂ ਆਪਾਂ ਅੱਗੇ ਕਿਸੇ ਤੇ ਕਰ ਦਿੰਦੇ ਹਾਂ ਹਨਾ। ਉਹ ਉਹ ਸਾਨੂੰ ਹੱਲਾਸ਼ੇਰੀ ਦਿੰਦਾ ਵੀ ਇਹਦੀ ਤੂੰ ਸਪੋਰਟ ਕਰ, ਮਤਲਬ ਉਹ ਸਾਨੂੰ ਇਸ਼ਾਰਾ ਕਰ ਦਿੰਦਾ ਨਾ, ਸਾਨੂੰ ਡਾਇਰੈਕਸ਼ਨ ਦਿੰਦਾ। ਕਰਨਾ ਤਾਂ ਆਪਾਂ ਨੂੰ ਪੈਂਦਾ। ਜੇ ਆਪਣੇ ਅੰਦਰ ਕਿਤੇ ਨਾ ਕਿਤੇ ਦਇਆ ਆਉਂਦੀ ਆ, ਆਪਾਂ ਕਿਸੇ ਤੇ ਰਹਿਮ ਕਰ ਦਿੰਦੇ ਹਾਂ ਨਾ। ਆਪ ਕਹਾਂ ਸੇ ਹੋ? ਤੁਸੀਂ ਕਿਹਨਾਂ ਨੂੰ ਕਹਿ ਰਹੇ ਹੋ ਜੀ? ਉਹ ਬਾਈ ਕਸ਼ਮੀਰ ਤੋਂ ਆ ਜਿਹੜਾ ਗੱਲ ਕਰ ਰਿਹਾ, ਤੇ ਆਪਾਂ ਪੰਜਾਬ ਤੋਂ ਹੈਗੇ ਆ, ਸੰਗਰੂਰ ਤੋਂ, ਠੀਕ ਹੈ ਨਾ। ਉਹ ਹਰ ਇਨਸਾਨ ਦੇ ਵਿੱਚ ਵਸਦਾ ਰੱਬ ਤਾਂ, ਠੀਕ ਹੈ। ਆਪਾਂ ਜਦੋਂ ਗੁਨਾਹ ਦੇਖਦੇ ਹਾਂ, ਰੱਬ ਉਦੋਂ ਸਾਡੇ ਅੰਦਰ ਬੈਠਾ ਦੇਖ ਰਿਹਾ ਹੁੰਦਾ, ਤੇ ਅਸੀਂ ਜਦੋਂ ਚੁੱਪ ਕਰ ਜਾਂਦੇ ਹਾਂ, ਉਹ ਦੇਖਦਾ ਹੁੰਦਾ ਵੀ ਬੰਦਾ ਚੁੱਪ ਕਰਿਆ ਬੈਠਾ ਨਾ, ਤੇ ਅਸੀਂ ਆਪਣੇ ਆਪ ਨੂੰ ਕੋਸਦੇ ਹਾਂ ਫਿਰ ਬਾਅਦ ਦੇ ਵਿੱਚ ਵੀ ਯਾਰ ਗਲਤ ਤਾਂ ਗਲਤ ਸੀ, ਪਰ ਉਦੋਂ ਸਾਡੀ ਹਿੰਮਤ ਮਰੀ ਹੁੰਦੀ ਹੈ ਜਦੋਂ ਆਪਾਂ ਚੁੱਪ ਕਰ ਜਾਂਦੇ ਹਾਂ। ਉਹੀ ਚੀਜ਼ ਆ ਬਸ, ਰੱਬ ਨੂੰ ਏਦਾਂ ਮਹਿਸੂਸ ਕਰ ਲਓ। ਬਿਲਕੁਲ ਜੀ, ਜੀ ਬਿਲਕੁਲ। ਡੌਗ ਬਰੀਡਰ ਕੌਣ ਕੌਣ ਆਪਣੇ ਵਿੱਚ? ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ। ਦੀਪਕ ਜੀ, ਆਪਾਂ ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ? ਜਿੰਨੀ ਕੁ ਹੁੰਦੀ ਹੈ ਤੁਹਾਡੀ ਸੇਵਾ ਵਿੱਚ ਲੱਗੇ ਰਹੀਦਾ ਹਨਾ। ਜਦੋਂ ਵੀ ਕਿਤੇ ਆਪਾਂ ਨੂੰ ਕੋਈ ਇੱਦਾਂ ਦਾ ਮਿਲਦਾ, ਕੋਈ ਵਧੀਆ ਚੀਜ਼ ਤੁਹਾਡੇ ਸਾਹਮਣੇ ਲੈ ਆਉਂਦੇ, ਤੁਹਾਡਾ ਪਿਆਰ ਆ ਨਾ ਜੋੜੀ ਰੱਖਦਾ। ਤੇ ਜਿਉਂਦੇ ਵਸਦੇ ਰਹੋ, ਤੁਸੀਂ ਜੁੜੇ ਰਹੋ। ਹਾਂ, ਆਪਣੇ ਕੰਮ ਦੇ ਵਿੱਚ ਕੋਈ ਵੀ ਕਮੀ ਹੁੰਦੀ ਹੈ, ਤੁਸੀਂ ਬਿਲਕੁਲ ਫੇਸਬੁੱਕ ਤੇ ਵੀ ਆਪਣਾ ਪੇਜ ਬਣਿਆ ਹੋਇਆ, ਉੱਤੇ ਵੀ ਕਰ। ਹੁਸ਼ਿਆਰਪੁਰ, ਵਾਹ ਜੀ ਵਾਹ ਦੀਪਕ ਜੀ, ਇਹਦਾ ਮਤਲਬ ਆਪਾਂ ਮਿਲੇ ਹੈਗੇ ਕਿਤੇ ਹਨਾ? ਉਹ ਦੀਪਕ ਤਾਂ ਨਹੀਂ ਹੈਗੇ ਤੁਸੀਂ ਜੀ ਕਿਤੇ? ਇੱਕ ਦੀਪਕ ਜੀ ਹੈਗੇ ਤੇ ਜਿਨ੍ਹਾਂ ਦੇ ਅਸੀਂ ਘਰ ਵੀ ਰਾਤ ਕੱਟ ਕੇ ਆਏ ਸੀ ਮੇਰੇ ਖਿਆਲ ਦੇ ਵਿੱਚ। ਕਰਿਓ ਕਮੈਂਟ ਹਾਂ ਜਾਂ ਨਾ। ਇੱਕ ਦੀਪਕ ਭਾਈ ਜੀ ਹੈਗੇ ਸੀਗੇ, ਉਹਨਾਂ ਦੇ ਘਰ ਅਸੀਂ ਰਾਤ ਵੀ ਕੱਟੀ। ਇਹ ਹੁਸ਼ਿਆਰਪੁਰ ਤੇ ਬਾਈ ਬਹੁਤ ਲੋਕ ਵਧੀਆ ਨੇ, ਫਰੈਂਡ ਨੇ, ਜਿੰਨੇ ਮੇਰੇ ਵੀਰ ਜੁੜੇ ਨੇ, ਨੋਟ ਕਰ ਲਓ। ਜਿੰਨੇ ਮੈਨੂੰ ਵੀਰ ਮਿਲੇ ਨੇ ਹੁਸ਼ਿਆਰਪੁਰ ਦੇ, ਬਾਈ ਫੇਸ ਮਿਲੇ ਨੇ, ਔਰ ਇੰਨੇ ਪਿਆਰ ਵਾਲੇ ਨੇ, ਛੱਡ ਦਿਓ ਗੱਲਾਂ, ਬਹੁਤ ਜ਼ਿਆਦਾ ਰੱਜਵਾਂ ਪਿਆਰ ਦਿੰਦੇ ਆ ਜਦੋਂ ਵੀ ਜਾਈਦਾ, ਕਿਤੇ ਵੀ ਮਿਲਦੇ ਆ। ਸ਼ਾਇਦ ਮੈਨੂੰ ਲੱਗਦਾ ਤੁਸੀਂ ਦੀਪਕ ਭਾਈ ਉਹੀ ਹੋਵੋਗੇ ਨਾ, ਕਿਉਂਕਿ ਇਹ ਤੇ ਪਤਾ ਨਹੀਂ ਲੱਗਦਾ, ਫੇਸਬੁੱਕ ਤੇ ਤਾਂ ਹੋ ਜਾਂਦਾ।
ਆਪਾਂ ਤਾਂ ਤੁਹਾਡੇ ਨਾਲ ਆ ਭਰਾਵੋ, ਹਨਾ। ਠੀਕ ਹੈ, ਆਪਾਂ ਨੂੰ ਜ਼ਿਆਦਾ ਮੈਨੂੰ ਰਾਜਨੀਤੀ ਤਾਂ ਆਉਂਦੀ ਨਹੀਂ ਹੈਗੀ ਤੇ ਮੇਰੀ ਬਹੁਤ ਘੱਟ ਲੋਕਾਂ ਨਾਲ ਬਣਦੀ ਹੈ, ਮੈਂ ਲਾਈਵ ਦੇ ਵਿੱਚ ਹੀ ਕਹਿਣਾ, ਮੈਨੂੰ ਮਾਫ ਕਰਿਓ, ਠੀਕ ਹੈ ਨਾ। ਜੇ ਕੋਈ ਮੈਨੂੰ ਗਾਲਾਂ ਦਿੰਦੇ ਆ ਜ਼ਿਆਦਾਤਰ ਨਾ ਵੀ ਇੱਦਾਂ ਇਹ ਫਲਾਣਾ ਢਿਮਕਾ, ਆਪਣੇ ਵਿਚਾਰ ਕਿਸੇ ਨਾਲ ਮਿਲਦੇ ਨਹੀਂ ਛੇਤੀ ਛੇਤੀ, ਤੇ ਇਹ ਪਰਸਨਲ ਮੈਟਰ ਆ। ਤੁਸੀਂ ਠੀਕ ਆ, ਦੱਬੀ ਰੱਖੋ ਕੰਮ ਆਪਦਾ, ਜਿਵੇਂ ਕਿਸੇ ਦਾ ਖਿਆਲ ਹੈਗਾ। ਉਹ ਉੱਥੇ ਆਪਣੇ ਨਾਲ ਕਾਫੀ ਡੌਗ ਬਰੀਡਰ ਜੁੜਦੇ ਨੇ, ਉਹਨਾਂ ਨਾਲ ਆਪਾਂ ਕੋਈ ਵਿਚਾਰ ਕਰਦੇ ਹਾਂ। ਬਿਲਕੁਲ, ਬਸ ਥੋੜ੍ਹੇ ਚਿਰ ਬਾਅਦ ਆਪਾਂ ਫੇਸਬੁੱਕ ਤੇ ਹੁੰਦੇ ਹਾਂ ਲਾਈਵ ਜੀ। ਆ ਨਹੀਂ ਰਹੇ, ਦੋ ਤਿੰਨ ਦਿਨ ਹੋ ਗਏ, ਪਤਾ ਨਹੀਂ ਕੀ ਚੱਕਰ ਆ। ਮੈਂ ਆਉਣਾ ਲਾਈਵ ਫੇਸਬੁੱਕ ਦੇ ਉੱਤੇ, ਕਰਦੇ ਹਾਂ ਗੱਲਬਾਤ। ਮਾਫੀ ਚਾਹੁੰਦੇ ਸੰਧੂ ਸਾਹਿਬ, ਆਪਾਂ ਚੱਲਦੇ ਹਾਂ, ਬਸ ਥੋੜ੍ਹਾ ਚਿਰ ਆਪਾਂ ਇੱਧਰ ਲਾਈਵ ਕਰ ਲਈਏ। ਲਾਈਵ ਮਿੱਤਰੋ, ਥੋੜ੍ਹੇ ਚਿਰ ਨੂੰ ਆਪਾਂ ਫੇਸਬੁੱਕ ਤੇ ਲਾਈਵ ਹੁੰਦੇ। ਜਿੰਨੇ ਮੇਰੇ ਵੀਰ ਜੁੜੇ ਹੋਏ ਨੇ ਇੱਧਰ ਆ ਜਿਓ ਲਾਈਵ ਫੇਸਬੁੱਕ ਦੇ ਉੱਤੇ ਵੀ ਆ ਜਿਓ। ਜੇ ਨਹੀਂ ਤੁਸੀਂ ਆਪਣਾ ਪੇਜ ਫੋਲੋ ਕੀਤਾ, ਮੈਂ ਤੁਹਾਨੂੰ ਦੱਸ ਦਿੰਦਾ, R T V Nilowal ਤੁਸੀਂ ਸਰਚ ਮਾਰੋਗੇ ਨਾ, ਉਹ 'ਤੇ ਤੁਸੀਂ ਫੋਲੋ ਕਰ ਲਓ। ਤੇ ਸੰਧੂ ਸਾਹਿਬ ਇਹ ਸਾਡੇ ਫੌਜੀ ਨੇ, ਕਸ਼ਮੀਰ ਦੇ ਵਿੱਚ ਡਿਊਟੀ ਕਰਦੇ ਨੇ। ਕਸ਼ਮੀਰ ਵਾਲੇ ਭਾਈ ਤੁਹਾਨੂੰ ਦੱਸਦੇ ਆ ਆਪਣਾ ਡੈਵਲ ਜੀ, ਇਹ ਗੋਰਾ ਸੰਧੂ ਬਾਈ ਨੇ ਜਿਹੜੇ ਨਾ, ਇਹ ਤੁਹਾਡੇ ਕਸ਼ਮੀਰ ਦੇ ਵਿੱਚ ਡਿਊਟੀ ਕਰਦੇ ਨੇ। ਵਧੀਆ ਪਰਸਨ ਨੇ, ਘੈਂਟ ਗੁੱਡ ਬੰਦੇ ਨੇ। ਅੱਜ ਫੇਸਬੁੱਕ ਤੇ ਲਾਈਵ ਚੱਲਦੇ ਆਪਾਂ, ਕਰਦੇ ਹਾਂ ਗੱਲਬਾਤ। ਠੀਕ ਆ ਜੀ, ਧੰਨਵਾਦ, ਫਿਰ ਮਿਲਾਂਗੇ, ਜਿਉਂਦੇ ਵਸਦੇ ਰਹੋ।